ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਗੱਲ ਕਰਨ ਲੱਗੇ ਹਾਂ ADGP Faiyyaz Farooqui। ਉਹਨਾਂ ਦੀ ਅੱਜ ਇੱਕ ਨਵੀਂ ਗਜ਼ਲ ਜਿਹੜੀ ਲਿਖੀ ਹੋਈ ਅੱਜ Release ਹੋ ਚੁੱਕੀ ਹੈ, ਜਿਸ ਦਾ ਨਾਮ ਹੈ Dekhta Hai। ਬਹੁਤ ਹੀ ਕਮਾਲ ਦੀ ਗਜ਼ਲ ਹੈ, ਮੈਨੂੰ ਲੱਗਦਾ ਤੁਸੀਂ ਸਾਰਿਆਂ ਨੇ ਸੁਣ ਲਈ ਹੋਵੇਗੀ। ਜੇ ਨਹੀਂ ਸੁਣੀ ਤਾਂ ਇੱਕ ਵਾਰ ਜ਼ਰੂਰ ਸੁਣਿਓ। ਗਜ਼ਲ ਸੁਣ ਕੇ ਰੂਹ ਨੂੰ ਸਕੂਨ ਬਹੁਤ ਮਿਲਦਾ ਹੈ। ਜੇਕਰ ਗੱਲ ਕਰੀਏ ਫਯਾਜ਼ ਫਾਰੂਕੀ ਜੀ ਦੀ, ਜਿਸ ਦੇ ਨਾਲ ਮੈਂ ਪਹਿਲਾਂ ਗੱਲ ਕੀਤੀ ਕਿ ADGP ਨੇ, ਔਰ ਇਸ ਤੋਂ ਇਲਾਵਾ ਬਹੁਤ ਕਮਾਲ ਦੇ ਲੇਖਕ ਨੇ, ਜਿਨ੍ਹਾਂ ਦੀਆਂ ਕਈ ਮਸ਼ਹੂਰ ਗਜ਼ਲਾਂ ਤੁਸੀਂ ਸੁਣੀਆਂ ਨੇ ਔਰ ਕਈ ਵਾਰ ਸਟੇਜ ਤੇ ਪਰਫਾਰਮ ਵੀ ਕੀਤਾ ਹੈ, ਸਟੇਜ ਤੇ ਗਜ਼ਲਾਂ ਵੀ ਸੁਣਾਈਆਂ ਨੇ, ਮਹਿਫਲਾਂ ਦੇ ਵਿੱਚ ਵੀ ਗਜ਼ਲਾਂ ਸੁਣਾਈਆਂ ਨੇ ਔਰ ਬਹੁਤ ਹੀ ਕਮਾਲ ਦੀਆਂ ਗਜ਼ਲਾਂ ਇਹਨਾਂ ਵੱਲੋਂ ਜਿਹੜੀਆਂ ਲਿਖੀਆਂ ਗਈਆਂ ਨੇ ਤੇ ਮਸ਼ਹੂਰ ਹੋਈਆਂ ਨੇ। ਔਰ ਅੱਜ ਇਹਨਾਂ ਦੀ ਇੱਕ ਨਵੀਂ ਗਜ਼ਲ Dekhta Hai Release ਹੋ ਚੁੱਕੀ ਹੈ। ਸੋ ਕੁਝ ਲਾਈਨਾਂ ਜਿਹੜੀਆਂ ਸਟਾਰਟਿੰਗ ਵਾਲੀਆਂ ਲਾਈਨਾਂ ਨੇ, ਬਹੁਤ ਕਮਾਲ ਦੀਆਂ ਨੇ। ਮੈਂ ਚਾਹੁੰਦਾ ਕਿ ਤੁਹਾਨੂੰ ਇੱਕ ਵਾਰੀ ਜ਼ਰੂਰ ਪੜ੍ਹ ਕੇ ਸੁਣਾਈਏ ਕਿ ਉਹ ਲਾਈਨਾਂ ਕਿਹੜੀਆਂ ਨੇ। तेरा हुस्न चेहरा तेरा देखता है, ये दिल चांद में और क्या देखता है। ਸੋ ਇਹ ਤਾਂ ਸੀ ਸਟਾਰਟਿੰਗ ਦੀਆਂ ਲਾਈਨਾਂ, ਪਰ ਜੇਕਰ ਤੁਸੀਂ ਪੂਰੀ ਗਜ਼ਲ ਸੁਣਨਾ ਚਾਹੁੰਦੇ ਹੋ ਤਾਂ ਜ਼ਰੂਰ ਇੱਕ ਵਾਰ ਸਰਚ ਕਰੋ ਜਾ ਕੇ, Dekhta Hai Faiyyaz Farooqui। ਔਰ CM ਸਾਹਿਬ ਨੂੰ ਵੀ ਇੱਕ ਵਾਰ ਇਹਨਾਂ ਦਾ ਸ਼ੇਅਰ ਬਹੁਤ ਪਸੰਦ ਆਇਆ ਸੀਗਾ, ਬਹੁਤ ਵੱਡੇ ਲੈਵਲ ਤੇ ਜਾ ਕੇ ਇਹਨਾਂ ਨੇ ਪਰਫਾਰਮ ਕੀਤਾ ਹੈ ਔਰ ਪੰਜਾਬ ਪੁਲਿਸ ਦੇ ਵਿੱਚ ਵੀ ਬਤੌਰ ADGP ਭੂਮਿਕਾ ਨਿਭਾ ਰਹੇ ਨੇ, ਜਿੱਥੇ ਇੱਕ ਵਧੀਆ ਕੰਮ ਕਰਦੇ ਪਏ ਨੇ, ਤਾਂ ਉੱਥੇ ਹੀ ਬਹੁਤ ਕਿਤਾਬਾਂ ਇਹਨਾਂ ਨੇ ਲਿਖੀਆਂ ਨੇ, ਬਹੁਤ ਗਜ਼ਲਾਂ ਇਹਨਾਂ ਨੇ ਲਿਖੀਆਂ ਨੇ ਜੋ ਤੁਸੀਂ ਸੁਣੀਆਂ ਵੀ ਨੇ। ਸੋ ਇੱਕ ਵਾਰ ਜ਼ਰੂਰ ਸੁਣਿਓ Dekhta Hai ਬਾਏ ਫਯਾਜ਼ ਫਾਰੂਕੀ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।